ਜਲੰਧਰ ਜਿਮਨੀ ਚੋਣ ਵਿੱਚ ਆਮ ਆਦਮੀ ਪਾਰਟੀ ਦੀ ਸ਼ਾਨਦਾਰ ਜਿੱਤ ਤੋਂ ਬਾਅਦ ਪੰਜਾਬ ਪਰ ਵਿੱਚ ਆਮ ਆਦਮੀ ਪਾਰਟੀ ਦੇ ਵਰਕਰਾਂ ਵਿੱਚ ਕਾਫੀ ਉਤਸ਼ਾਹ ਅਤੇ ਖੁਸ਼ੀ ਦਾ ਮਾਹੌਲ ਪਾਇਆ ਜਾ ਰਿਹਾ ਹੈ। ਉੱਥੇ ਹੀ ਸੰਗਲਾਲਾ ਵਿੱਚ ਵੀ ਆਮ ਆਦਮੀ ਪਾਰਟੀ ਦੇ ਵਿਧਾਇਕ ਚਤਾਰ ਸਿੰਘ ਬਿਆਨਪੁਰਾ ਅਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਸੰਗਲਾਲਾ ਸ਼ਹਿਰ ਵਿੱਚ ਲਗਭਗ ਤਨੁਪਦੇ ਵੀ ਅੱਜ ਇਲੈਕਸ਼ਨ ਦਾ ਰਿਜ਼ਲਟ ਆ ਜਿੱਦੇ ਜਿਹੜੀ ਜਿਮਨੀ ਚੋਣਾ ਜਿਹਦੇ ਵਿੱਚ ਇੱਕ ਵੱਡਾ ਫਾਤੂਆ ਉੱਥੇ ਆਮ ਆਦਮੀ ਪਾਰਟੀ ਨੂੰ ਮਿਲਿਆ ਆਪਣਾ ਕੋਟਾ ਇੱਕ ਵੱਡੀ ਇਤਿਹਾਸਕ ਜਿੱਤ ਮਿਲੀ ਆ ਤੇ ਜੇ ਗੱਲ ਕਰੀਏ ਇੱਕ ਫਸਲ ਹੋਇਆ ਮੁਕਾਬਲਾ ਤੇ ਜਿੰਨੇ ਵੋਟ ਬਾਕੀ ਜਿੰਨੇ ਵੀ ਪਾਰਟੀਆਂ ਜਿੰਨੇ ਵੀ ਕੈਂਡੀਡੇਟਸ ਨੇ ਉਦੋਂ ਵੱਧ ਸਾਡਾ ਜਿਹੜਾ ਕੈਂਡੀਡੇਟ ਆ ਭਗਤ ਜੀ ਖੜੇ ਸੀ ਜੀ ਉਹਨਾਂ ਨੂੰ ਮਿਲ ਕੇ ਜਿਹੜਾ ਅੱਜ ਜਿੱਤ ਮਿਲੀ ਆ ਉਹਦੀ ਖੁਸ਼ੀ ਅਸੀਂ ਸਾਰੇ ਪੰਜਾਬ ਦੇ ਲੋਕ ਮਾਣ ਰਹੇ ਆ ਤੇ ਸਾਰੇ ਬੜੇ ਖੁਸ਼ੀ ਦਾ ਮਾਹੌਲ ਆ ਬਕਰ ਆਉਣ ਵਾਲੀਆਂ ਜਿੰਮਨੀ ਚੋਣਾਂ ਦੀ ਗੱਲ ਕਰੀਏ ਚਾਰ ਜਗ੍ਹਾ ਤੇ ਹੋਰ ਵੀ ਅਜੇ ਇਲੈਕਸ਼ਨ ਹੋਣੇ ਨੇ ਕਿੱਦਾਂ ਕਹਿ ਤੀ ਕਹਣਾ ਦੋਨਾਂ ਨਾਲੋਂ ਪਰ ਇਹ ਉਹ ਰਾਜ ਆ ਜੀ ਤੁਹਾਨੂੰ ਪਤਾ ਪਹਿਲੀ ਜਿੰਮਨੀ ਚੋਣ ਹੋਈ ਐ ਤੇ ਅਗਲੀ ਵੀ ਇਸਦੀ ਤਿਆਰੀ ਪੂਰੀ ਤਿਆਰੀ ਚ ਆ ਜਿਵੇਂ ਅੱਜ ਸੜੀ 99 ਸੀਟਾ ਹੋ ਗਈ ਤੁਹਾਨੂੰ ਪਰਿਵਿਅਰ ਦੱਸੇ ਕਿ ਇਹ ਨਾ ਕਰਕੇ ਇਹ ਦੋ ਸੀਟਾ ਖਾਲੀ ਰਹਿ ਤੇ ਇਹ ਜਿਵੇਂ ਜਿਹੜੋ ਸਰਕਾਰ ਬਣੀ ਸੀਗੀ ਬੰਨ ਮਿਸਟਰ ਸੀਗੀ ਇਹ 95 ਦੇ ਜਾਣਗੇ ਜੀ ਅਗਲੇ ਚਾਰ ਨੇ ਚਾਰੇ ਜਿੱਥੇ ਵੀ ਪਾਰਟ ਇਹ ਇਹ ਵੀ ਕਿਹਾ ਜਾ ਸਕਦਾ ਵੀ ਲੋਕ ਜਿਹੜੇ ਆਮ ਸਰਕਾਰ ਦੇ ਕੰਮਾਂ ਤੋਂ ਖੁਸ਼ ਨਹੀਂ ਦੁਬਾਰਾ ਫਿਰ ਮੋੜ ਪਾ ਲਾਖੇ ਕਰ ਰਹੇ ਹਾਂ ਹਾਂਜੀ ਦੇਖੋ ਜਿਹੜੀ ਅੱਜ ਦੀ ਜਿੱਤ ਹੈ ਜਿਹੜੀ ਬੱਟੀ ਜਿੱਤ ਹੈ ਇੱਕ ਸਿਆਸਤ ਜਿੱਤ ਹੈ ਅੱਜ ਉਹ ਥੋੜੇ ਸਮੇਂ ਪਾਲੇ ਸਾਰੇ ਦੇ ਮੂਰੇ ਆ ਤੇ ਫਾਦਲੀ ਕੰਮ ਲੈ ਕੇ ਗਏ ਲੋਕਾਂ ਚ ਇਹ ਲੋਕਾਂ ਨੇ ਖੁਸ਼ ਹੋ ਕੇ ਬੋਟੀ ਜਿਹੜੀ ਬੋਟਾ ਆਮਦੀ ਪਾਰਟੀ ਨੂੰ ਪਾਈ ਮਤਲਬ ਵੋਟ ਇੱਕ ਪਾਸੇ ਜਿਹੜਾ ਅੱਜ ਫਾਦਵਾ તાલુકા ਦੇ ਤੇ ਉਹਦੀ ਖੁਸ਼ੀ ਮਨਾਉਣ ਲੱਗਿਆ ਤੇ ਇਹੀ ਲੋਕਾਂ ਦੇ ਮੰਚ ਤੇ ਤੋਂ ਕੋਈ ਵੀ ਸਾਰੇ ਲੋਕਾਂ ਦੇ ਕਮੇਟੀ ਜਦੋਂ ਅੱਜ ਤੱਕ ਆਉਂਦੇ ਸਨ ਸਰਕਾਰ ਵੱਲੋਂ ਜਿਹੜੇ ਦਾਅਵੇ ਕੀਤੇ ਵਾਦੇ ਕੀਤੇ ਗਏ ਸੀ ਜਿਹੜੇ ਕਹਿੰਦੇ ਨੇ ਫੌਣਾਂ ਵਾਲੇ ਦਿਨ ਪੂਰੇ ਕੀਤੇ ਜਾਣਗੇ ਨਹੀਂ ਸਰਕਾਰ ਵੱਲੋਂ ਵਾਦੇ ਨਹੀਂ ਗਰੰਟੀਆਂ ਕੀਤੀਆਂ ਗਈਆਂ ਸੀ ਤੇ ਗਰੰਟੀ ਦਾ ਮਤਲਬ ਪੂਰਾ ਕਰਨਾ ਹੁੰਦਾ ਤੁਹਾਨੂੰ ਪਤਾ ਹੈ ਕਿ ਜਿੰਨੀਆਂ ਗਰੰਟੀਆਂ ਨੇ ਮੈਂ ਪਿਛਲੀ ਵਾਰ ਵੀ ਤਾਂ ਸਿਰਫ ਇੱਕ ਗਰੰਟੀ ਛੱਡ ਕੇ ਜਿਹੜੀ ਬੀਪੀਐਨ ਵਾਲੀ ਆ ਉਹ ਵੀ ਹੌਣਾਂ ਦੇ ਨਾਲ ਜਿ puri ਹੋਣੀ ਹੈ ਲਗਭਗ ਜਿੰਨੀਆਂ ਗਰੰਟੀਆਂ ਸਰਕਾਰ ਨੇ ਕੀਤੀਆਂ ਸੀਗੇ ਪੰਜਾਬ ਦੇ ਲੋਕਾਂ ਨਾਲ ਉਹ ਸਾਰੀਆਂ ਲਗਭਗ ਪੂਰੀਆਂ ਕਰਤੀਆਂ ਨੇ ਤੇ ਉਹੀ ਕੰਮ ਲੈ ਕੇ ਲੋਕ